ਸਿੱਖਾਂ ਨੇ ਸਿੱਖਾਂ ਦੇ ਮੁੰਡੇ ਫੇਕ ਐਨਕਾਊਂਟਰਾਂ 'ਚ ਮਾਰੇ। ਵੀ ਜਿਹੜੀਆਂ ਮਾਈਨੋਰਿਟੀਜ਼ ਹੈਗੀਆਂ, ਉਹ ਮੈਜੋਰਿਟੀ ਨਾਲ ਸਿੱਧਾ ਨਹੀਂ ਟਕਰਾ ਸਕਦੀਆਂ। ਪਹਾੜ 'ਚ ਸਿਰ ਮਾਰਨ ਵਾਲੀ ਗੱਲ ਹੈ। ਕੋਈ ਤੁਹਾਡੀ ਜਿਹੜੀ ਪਾਰਟੀ ਹੈ ਸ਼੍ਰੋਮਣੀ Akali Dal, ਉਹ ਤੁਹਾਡੇ ਇੰਨਾ ਵਿਸ਼ਵਾਸਘਾਤ ਕਰ ਰਹੀ ਹੈ, ਉਹ ਤੁਹਾਨੂੰ ਸਮਝ ਹੀ ਨਹੀਂ ਆਈ। ਹੁਣ ਸਿੱਖਾਂ ਦੀ ਪੋਜੀਸ਼ਨ ਹੈ ਕਿ Sikh ਇੱਕ ਮਾਈਨੋਰਿਟੀ ਹੈ, ਆਇਡੈਂਟੀਟੀ ਹੈ ਉਹਦੀ, ਉਹਦਾ ਆਇਡੈਂਟੀਟੀ ਦਾ ਬਹੁਤ ਵੱਡਾ ਮਸਲਾ, ਔਰ ਉਹ ਕੰਸੈਂਟਰੇਟਿਡ Punjab ਵਿੱਚ ਹੈ। ਉਹਦੇ ਹੱਕ ਹਕੂਕ, ਉਹ ਆਇਡੈਂਟੀਟੀ ਦੀ ਸਾਰੀਆਂ ਮਸਲੇ ਹੱਲ ਕਰਨਾ ਚਾਹੁੰਦਾ।
Culture, language, religion.
Identity ਵਿੱਚ ਸਾਰਾ ਕੁਝ ਆ ਗਿਆ, ਕਲਚਰ, ਲੈਂਗੁਏਜ, ਰਿਲੀਜਨ। ਉਹ ਜਦੋਂ ਦੀ Emergency ਵਿੱਚ ਸਿੱਖਾਂ ਨੇ ਮੋਰਚਾ ਲਾਇਆ Emergency ਦੇ ਅਗੇਂਸਟ, ਇੰਦਰਾ ਗਾਂਧੀ ਦੇ ਅਗੇਂਸਟ, ਉਹ ਬੜੀ ਭਾਰੀ ਸਿੱਖਾਂ ਦੀ ਗਲਤੀ ਸੀ। ਸਾਰਾ ਦੇਸ਼ ਤੇ ਰਲ ਮਿਲ ਕੇ ਜੇਲ੍ਹਾਂ 'ਚ ਬੈਠਾ ਸੀ, ਇਹਨਾਂ ਨੂੰ ਕੀ ਲੋੜ ਸੀ? 2% ਆਬਾਦੀ ਸੀ ਇਹਨਾਂ ਨੂੰ। ਇਹਨਾਂ ਨੇ ਆਪਣੀ ਪੋਜੀਸ਼ਨ ਉਸ ਵੇਲੇ ਖਰਾਬ ਕੀਤੀ ਕਿ ਇਹਨਾਂ ਨੂੰ ਇੰਦਰਾ ਗਾਂਧੀ ਨੇ ਬੁਲਾ ਕੇ ਕਿਹਾ ਸੀ ਵੀ ਤੁਹਾਡੇ ਮੈਂ ਮਸਲੇ ਹੱਲ ਕਰ ਦਿਆਂਗੀ, ਤੁਸੀਂ ਇਸ ਵੇਲੇ ਮੋਰਚਾ ਆਪਣਾ ਵਿਡਰਾ ਕਰੋ। ਸੋ Parkash Singh Badal ਨੇ, ਮੀਟਿੰਗ ਹੋਈ, Parkash Singh Badal ਨੇ ਕਿਹਾ ਨਹੀਂ, ਮੋਰਚਾ ਲਾ ਕੇ ਰੱਖਣਾ। ਸੋ ਵੱਡੀ ਗਲਤੀ Parkash Singh Badal ਦੀ ਸੀ। ਮੋਰਚੇ ਦਾ ਸਾਨੂੰ ਕੀ ਫਾਇਦਾ ਹੋਇਆ? ਜਦੋਂ Emergency ਟੁੱਟੀ, ਸਾਰੇ ਦੇਸ਼ ਦੀ ਟੁੱਟੀ, ਸਾਰੇ ਲੀਡਰ ਰਿਹਾ ਹੋਏ ਜਿਹੜੇ Punjab ਸਿੱਖਾਂ ਨੂੰ ਬਾਅਦ 'ਚ ਨਹੀਂ ਛੱਡਿਆ, ਪਹਿਲੇ ਹੀ ਛੱਡਿਆ ਜਦੋਂ ਹੋਈਆਂ ਉਹਨੇ ਇਲੈਕਸ਼ਨਾਂ ਅਨਾਉਂਸ ਕੀਤੀਆਂ, ਇਲੈਕਸ਼ਨਾਂ ਤੋਂ ਬਾਅਦ। ਉਸ ਤੋਂ ਬਾਅਦ ਹੁਣ ਵੱਡੀ ਜਿਹੜੀ ਸਿਚੁਏਸ਼ਨ ਪੈਦਾ ਹੋਈ ਕਿ ਇੰਦਰਾ ਗਾਂਧੀ ਨੇ ਫਿਰ ਬੜੀ ਜਿਹੜੀ ਏਜੰਸੀਆਂ ਦੀ ਮਦਦ ਲੈ ਕੇ ਸਿੱਖਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ। ਔਰ ਹੁਣ ਨਤੀਜਾ ਇਹ ਨਿਕਲਿਆ ਕਿ 1984 ਹੈਪਨ ਹੋਇਆ ਤੇ 1984 ਜਿਹੜਾ ਹੈ, ਹੁਣ Sikh ਕਹਿੰਦੇ ਨੇ ਜੀ ਇਹ ਸਿੱਖਾਂ ਦੇ ਅੰਦਰ Sikh ਯੂਨਿਟੀ ਨਹੀਂ ਹੈ। Sikh ਖਾਲਿਸਤਾਨ ਮੰਗ ਰਹੇ ਸੀ, Sikh ਹੀ ਫੌਜ ਦੇ ਅਫਸਰ ਸੀ। ਜਿਹੜੇ ਸਿੱਖਾਂ ਨੇ ਸਿੱਖਾਂ ਦੇ ਮੁੰਡੇ ਫੇਕ ਐਨਕਾਊਂਟਰਾਂ 'ਚ ਮਾਰੇ, ਇਸ ਲਈ ਵੀ ਮਾਰ ਦਿੱਤੇ ਵੀ ਜੇ ਕਿਸੇ ਅਮੀਰ ਦਾ ਬੱਚਾ ਚੁੱਕ ਲਓ ਤਾਂ ਉਹ ਕਹਿੰਦਾ ਮੇਰਾ ਬੱਚਾ ਛੱਡ ਦਿਓ ਤੇ ਉਹ ਤੋਂ ਪੈਸੇ ਲੈ ਲਏ। ਬੱਚੇ ਲੋਕਾਂ ਨੇ ਬਾਹਰ ਭੇਜਣ ਦਾ ਟ੍ਰੈਂਡ ਸ਼ੁਰੂ ਹੋ ਗਿਆ। ਸੋ ਉਦੋਂ ਦਾ ਟ੍ਰੈਂਡ ਇਹ ਚੱਲਿਆ ਵੀ ਬਾਹਰ ਇੰਡੀਆ 'ਚ ਛੱਡੋ, ਇੰਡੀਆ 'ਚੋਂ ਬੜੇ ਲੋਕ ਚਲੇ ਗਏ, ਲੋਕਾਂ ਦੀ ਹੋਰ ਅਵੇਕਨਿੰਗ ਹੋ ਗਈ ਵਿਦੇਸ਼ਾਂ ਦੇ ਰਹਿਣ ਸਹਿਣ ਦੇ ਢੰਗ ਪਰ।
ਇਹ ਜਿਹੜੀਆਂ ਸਾਰੀਆਂ ਗੱਲਾਂ, ਇਹ ਮਿਨੋਰਿਟੀ ਦੀ ਪ੍ਰੋਬਲਮ ਹੈ। ਮਿਨੋਰਿਟੀ ਨੂੰ ਹਰ ਜਗ੍ਹਾ ਹੀ ਮਾਰ ਕੁੱਟ ਪੈਂਦੀ। ਚਾਹੇ ਤੁਸੀਂ ਰੈੱਡ indian ਲੈ ਲਓ ਅਮਰੀਕਾ 'ਚ, ਅਮਰੀਕਾ ਨੇ ਉਹਨਾਂ ਨੂੰ ਕਤਲ ਕਰ ਕਰਕੇ ਖਤਮ ਕੀਤਾ। ਹੁਣ ਉਹਨਾਂ ਨੂੰ ਡਰੱਗ ਤੇ ਨਸ਼ਿਆਂ ਨੇ ਲਾਤਾ ਤੇ ਉਹਨਾਂ ਦੀਆਂ ਸੈਟਲਮੈਂਟਸ ਬਣਾ ਕੇ ਵੱਖਰੀਆਂ ਰੈੱਡ indian ਦੀਆਂ, ਜਿਹੜੇ ਓਰੀਜਨਲ ਓਨਰ ਹਨ ਅਮਰੀਕਾ ਦੀ ਧਰਤੀ ਦੇ, ਉਹਨਾਂ ਨੂੰ ਜੂਏ ਦਾ ਕੰਮ ਤੇ ਗੈਂਬਲਿੰਗ ਦਾ ਕੰਮ ਦੇ ਦਿੱਤਾ। ਜੂਏ ਦੇ ਅੱਡੇ ਬਣਾ ਤੇ ਉਹਨਾਂ ਦੀਆਂ ਔਰਤਾਂ ਸ਼ਰਾਬ ਪੀਂਦੀਆਂ, ਬੱਚੇ ਸ਼ਰਾਬ ਪੀਂਦੇ ਨੇ, ਉੱਥੇ ਸਸਤੀ ਸ਼ਰਾਬ ਦੇ ਵੀ ਅਰੇਂਜਮੈਂਟ ਕਰਤਾ ਕਿ ਜੇ ਤੁਸੀਂ ਵੀ। ਸੋ Pakistan 'ਚ ਦੇਖ ਲਓ ਮਿਨੋਰਿਟੀਆਂ ਨਾਲ ਕੀ ਹੋਇਆ, ਅਫਗਾਨਿਸਤਾਨ 'ਚ ਦੇਖ ਲਓ, ਸ਼੍ਰੀਲੰਕਾ 'ਚ ਦੇਖ ਲਓ ਫੈਮਲੀਆਂ ਨਾਲ ਕੀ ਕੀਤਾ ਹੈ। ਹਾਂਜੀ, ਫੈਮਲੀਆਂ ਨੂੰ ਮਰਵਾਉਣ 'ਚ ਸਾਡੇ ਮੁਲਕ ਦੀ ਸਰਕਾਰ ਨੇ ਮਦਦ ਕੀਤੀ, ਰਾਜੀਵ ਗਾਂਧੀ ਨੇ। ਤੋ ਰਾਜੀਵ ਗਾਂਧੀ ਨੇ ਇਸੇ ਕਰਕੇ ਫੈਮਲੀਆਂ ਨੇ ਰਾਜੀਵ ਗਾਂਧੀ ਲੀਡਰਾਂ ਨੇ ਮਾਰਿਆ। ਸੋ ਸਾਨੂੰ ਇੱਕ ਚੀਜ਼ ਸਮਝਣੀ ਚਾਹੀਦੀ ਹੈ, ਸਿੱਖਾਂ ਨੂੰ ਖਾਸ ਕਰਕੇ, ਵੀ ਜਿਹੜੀਆਂ ਮਿਨੋਰਿਟੀਜ਼ ਹੈਗੀਆਂ ਉਹ ਮੈਜੋਰਿਟੀ ਨਾਲ ਸਿੱਧਾ ਨਹੀਂ ਟਕਰਾ ਸਕਦੀਆਂ। ਪਹਾੜ 'ਚ ਸਿਰ ਮਾਰਨ ਵਾਲੀ ਗੱਲ। ਕੋਈ ਉਹਦਾ ਕੋਈ ਸਾਡਾ ਲੀਡਰ ਹੀ ਨਹੀਂ ਹੈਗਾ। ਸਾਡਾ ਇਹ ਲੀਡਰ ਬਣਿਆ ਸਾਰਿਆਂ ਨੂੰ ਇੱਕ ਪਾਸੇ ਕਰਕੇ। Parkash Singh Badal ਨੇ ਚੋਣਾਂ ਨਹੀਂ ਲੜੀਆਂ, ਬਾਈਕਾਟ ਹੋ ਗਿਆ ਚੋਣਾਂ ਦਾ। ਬੇਅੰਤ ਸਿੰਘ ਬਣ ਗਿਆ। ਬੇਅੰਤ ਸਿੰਘ ਤੇ KPS Gill ਰਲ ਗਏ ਤੇ ਮੁੰਡਿਆਂ ਦੀ ਸਫਾਈ ਸ਼ੁਰੂ ਕਰ ਦਿੱਤੀ। ਸਾਡੇ Sikh ਲੀਡਰਾਂ ਦੀ ਉਹਨਾਂ ਨੂੰ ਟੈਸਿਟ ਸਪੋਰਟ ਸੀ ਵੀ ਇਹ ਗੁੰਡੇ ਖਤਮ ਕਰੋ। ਤਾਂ ਫਿਰ ਜਦੋਂ Parkash Singh Badal ਆ ਗਿਆ ਚੀਫ ਮਿਨਿਸਟਰ, ਤੇ Parkash Singh Badal ਨੇ ਜੋ ਵਾਅਦੇ ਕੀਤੇ ਸੀ ਵੀ ਅਸੀਂ ਕਰਾਵਾਂਗੇ ਇਨਕੁਆਇਰੀਆਂ,
ਟਰੁੱਥ ਕਮਿਸ਼ਨ ਬਣਾਵਾ।
ਟਰੁੱਥ ਕਮਿਸ਼ਨ ਸਭ ਉਹਨੇ ਕਿਹਾ ਵੀ ਲੋੜ ਨਹੀਂ ਹੋਤਾ ਹੈ ਪਿਛਲਾ, ਬਲਕਿ ਉਸ ਨੇ ਜਿਹੜੀ ਕੇਂਦਰ ਦੀ ਪਾਲਿਸੀ ਸੀਗੀ ਐਂਟੀ Sikh ਤੇ ਨੌਜਵਾਨ ਸਿੱਖਾਂ ਨੂੰ ਫੇਕ ਐਨਕਾਊਂਟਰਾਂ 'ਚ ਮਾਰਨ ਦੀ, ਉਸ ਦੇ ਜਿਹੜੇ ਸਿਰਮੌਰ ਲੀਡਰ ਸੀਗੇ ਪੁਲਿਸ ਦੇ, ਸੁਮੇਧ ਸੈਣੀ ਨੂੰ ਰੁਤਬਾ ਦਿੱਤਾ, DGP ਲਾਇਆ, ਕੀ ਹੈਗਾ, ਇਜ਼ਹਾਰ ਆਲਮ ਨੂੰ, ਜਿਹਦੀ ਆਪਣੀ ਸੈਨਾ ਸੀ, ਆਲਮ ਸੈਨਾ ਸੀ, ਜਿਹਦੇ 'ਚ ਉਹਨੇ ਗੁੰਡੇ ਬਦਮਾਸ਼ ਵੀ ਭਰਤੀ ਕੀਤੇ ਸੀ ਤੇ ਆਪਣੇ ਪੁਲਿਸ ਵਾਲੇ ਵੀ ਵਾੜੇ ਸੀ, ਜਿਹੜੇ ਕਿ ਫੇਕ ਐਨਕਾਊਂਟਰ ਕਰਦੇ ਸੀ, ਇਲੀਗਲ ਕਿਲਿੰਗ ਕਰਦੇ ਸੀ। ਉਹਨੂੰ ਆਪਣੀ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਬਣਾਤਾ। ਤੁਸੀਂ ਸੋਚ ਸਕਦੇ ਹੋ, ਕੋਈ ਤੁਹਾਡੀ ਜਿਹੜੀ ਪਾਰਟੀ ਹੈ ਸ਼੍ਰੋਮਣੀ Akali Dal, ਉਹ ਤੁਹਾਡੇ ਕਿੰਨਾ ਵਿਸ਼ਵਾਸਘਾਤ ਕਰ ਰਹੀ ਹੈ ਔਰ ਤੁਹਾਨੂੰ ਸਮਝ ਹੀ ਨਹੀਂ ਆਈ।
ਖੱਪ ਪੈ ਗਈ, ਉਹਨਾਂ ਐਮਐਲਏ ਦੀ ਟਿਕਟ ਦੇ ਦਿੱਤੀ। ਤਾਂ ਫਿਰ ਉਹਨੇ ਕਿਹਾ ਠੀਕ ਹੈ, ਇਹਨੂੰ ਨਹੀਂ ਦਿੰਦੇ, ਇਹਦੀ ਵਾਈਫ ਨੂੰ ਦੇ ਦੇ। ਉਹਦੀ ਵਾਈਫ ਜਿੱਤ ਗਈ, ਮਿਸਿਸ ਆਲਮ, ਮਲੇਰਕੋਟਲੇ ਤੋਂ। ਉਸ ਨੂੰ ਚੀਫ ਪਾਰਲੀਮੈਂਟਰੀ ਸੈਕਟਰੀ ਬਣਾਤਾ, ਮਿਨਿਸਟਰ ਆਫ ਸਟੇਟ ਦਾ ਰੁਤਬਾ ਦੇ ਦਿੱਤਾ। ਇੱਕ ਗੱਡੀ ਦੀ ਅੱਗੇ ਉਹਦੇ ਝੰਡੀ ਲਾ ਕੇ ਐਂ ਘੁੰਮਦੀ ਸੀ। ਤੋ ਇਜ਼ਹਾਰ ਆਲਮ ਨੂੰ ਵਕਫ ਬੋਰਡ ਦਾ ਪ੍ਰੈਜ਼ੀਡੈਂਟ ਬਣਾਤਾ, ਚੇਅਰਮੈਨ ਬਣਾਤਾ, ਉਹਨੂੰ ਵੀ ਗੱਡੀ ਵੀ ਦੇ ਦਿੱਤੀ, ਝੰਡੀ ਵੀ ਲਾਤੀ, ਤਨਖਾਹ ਵੀ ਦੇ ਦਿੱਤੀ। ਸੋ ਸਿੱਖਾਂ ਦਾ ਨੂੰ ਮੇਰਾ ਸਵਾਲ ਹੈ ਕਿ ਵੀ ਸਿੱਖਾਂ ਨਾਲ ਕੇਂਦਰ ਦੀਆਂ ਵਧੀਕੀਆਂ ਤੇ ਸਿੱਖਾਂ ਨੂੰ ਪਤਾ, ਪਰ Sikh ਇਹਦਾ ਕੀ ਜਵਾਬ ਦੇਣਗੇ ਵੀ ਉਹਨਾਂ ਨੇ ਇਹਨੂੰ ਪੰਜ ਵਾਰੀ ਚੀਫ ਮਿਨਿਸਟਰ ਬਣਾਇਆ।